ਪਹਿਲੇ ਦੋ ਭਾਗਾਂ 'ਚ ਤੁਸੀਂ ਦੇਖਿਆ ਦੋਸਤੋ।
ਓ ਬਾਈ ਓਏ, ਕਿੰਨਾ ਸੋਹਣਾ ਪਟੋਲਾ ਓਏ। ਆਹੋ ਬਾਈ, ਉਹ ਕਿਵੇਂ ਪੁਰਜਿਆ?
ਜੁੱਤੀ ਮਾਰੂ ਭੈਣ ਦੇ ਖਸਮ ਦੇ।
ਓਏ
ਓਏ ਮਾਰਤਾ ਓ ਚੱਕ ਨੂੰ, ਓਏ ਚੱਕ ਨੂੰ।
ਕੀ ਪਤਾ?
ਓਏ ਯਾਰ ਇੱਕ ਇੱਕ ਗੱਲ ਕਰ।
ਓਏ ਉਹਦਾ ਜੀਤੇ ਨਾਲ ਟਾਂਕਾ ਫਿੱਟ ਹੈ।
ਅੱਛਾ।
ਹੋਰ
ਓਏ ਯਾਰ ਮੈਂ ਓਏ ਯਾਰ ਕੋਈ ਗੱਲ ਨਹੀਂ ਉਹਦੇ ਨਾਲ ਯਾਰ, ਤੁਸੀਂ ਉਵੇਂ ਬੋਲੀ ਜਾਂਦੇ ਹੋ। ਉਹ ਕੁੜੀ ਦੇਖ ਓਏ।
ਓ ਸਾਲਿਆ ਜਵਾਕ ਤਾਂ ਛੱਡ ਦਿਆ ਕਰ।
ਮੇਰੇ ਬੱਚੇ, ਮੇਰਾ ਟੱਬਰ ਭੁੱਖਾ ਮਰ ਰਿਹਾ, ਦੋ ਟਾਈਮ ਦੀ ਰੋਟੀ ਤੋਂ ਹੀ ਮੁਹਤਾਜ ਹੋ ਗਏ ਰੱਬਾ।
ਤਾਰੀ ਤੋਂ ਬਿਨਾਂ ਸ਼ਿਕਾਰ ਖੇਡਿਆ ਥੋਨੇ ਆ, ਮੈਨੂੰ ਦੇਖੀ ਤਾਰੀ ਨੂੰ ਆਉਣ ਦੇ ਇੱਕ ਦਿਨ ਜਾੜ ਥੱਲੇ ਕਿਸੇ ਨੂੰ।
ਲੈ
ਹਾਂ ਵੀ ਮੁੰਡਿਓ, ਕਰਿਆ ਕੋਈ ਸ਼ਿਕਾਰ ਦਾ ਹਿੱਲਾ?
ਹਾਂਜੀ ਹਾਂਜੀ ਕਰਦਾ।
ਨਮਸਕਾਰ।
ਹਾਂ ਹਾਂ ਲਿਆਓ।
ਜਲੇ।
ਹਾਂਜੀ ਥਾਣੇਦਾਰ ਸਾਹਿਬ।
ਆ ਜਾ ਵੀ ਆ ਜਾ।
ਓ ਮੁੰਡਿਓ, ਬੰਤਾ ਤੇ ਗੁਲਾਬੋ ਨੂੰ ਚੱਕ ਲਿਆਓ, ਬਹੁਤ ਟਾਈਮ ਹੋ ਗਿਆ ਕਰਜ਼ਾ ਦਿੱਤੇ ਨੂੰ।
ਤੀ ਤਾਂ ਅਸੀਂ ਖਵਾਉਣਾ ਹੈ ਤੈਨੂੰ, ਜੋ ਤੇਰੇ ਬਾਪ ਜਗੀਰਦਾਰ ਨੇ ਬੁਲਾਇਆ ਤੈਨੂੰ।
ਓ ਵੀਰੇ
ਕੀ ਗੱਲ ਹੋ ਗਈ ਕੁੜੀਏ? ਥਾਣੇਦਾਰ ਦੇ ਹੁੰਦੇ ਇਹ ਜ਼ੁਲਮ?
ਥਾਣੇਦਾਰ ਸਾਹਿਬ, ਉਹ ਦੇਖੋ ਮੇਰੇ ਘਰ ਵਾਲੇ ਨੂੰ ਕਿਵੇਂ ਮਾਰ ਰਹੇ ਨੇ। ਉਹਨਾਂ ਨੂੰ ਛੱਡ ਦੇ ਜਗੀਰਦਾਰਾ, ਕੁੱਤਿਆ ਛੱਡ ਦੇ ਮੈਨੂੰ। ਥਾਣੇਦਾਰਾ ਤੇਰੇ ਚੰਗਾ ਨਹੀਂ ਕੀਤਾ, ਤੈਨੂੰ ਮੇਰੇ ਹਾਏ ਲੱਗੇਗੀ।
ਥਾਣੇਦਾਰ ਦਾ ਕਦੀ ਮਾੜਾ ਕਰਦਾ ਨਹੀਂ, ਇਹ ਤਾਂ ਹਮੇਸ਼ਾ ਚੰਗਾ ਹੀ ਕਰਦਾ।
ਐ ਕਰਿਆ ਤੀ ਜਗੀਰਦਾਰ ਨੇ।
ਆ ਸੁੱਚਾ ਕੀ ਸੋਚਦਾ ਸੀ ਯਾਰ?
ਕੋਈ ਨਹੀਂ, ਜਗੀਰਦਾਰ ਦੀ ਜਾੜ ਥੱਲੇ ਆਇਆ, ਆਪੀ ਦੱਸੂ। ਚੱਲ।
ਉਹ ਆਪਣਾ ਸੁੱਖਾਂ ਦੀ।
ਹਾਂ ਹੈਗਾ, ਕੀ ਗੱਲ ਹੋ ਗਈ? ਠੀਕ ਵੀ ਹੈ?
ਸਤਿ ਸ਼੍ਰੀ ਅਕਾਲ ਜਗੀਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਤਾਰੀ, ਕਿਵੇਂ ਆ? ਠੀਕ ਆ?
ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਹੱਥ ਤਾਂ ਤੁਹਾਡੇ ਸਿਰ ਤੇ ਹੀ ਆ, ਖੁੱਲ ਕੇ ਦੱਸ।
ਠੀਕ ਕਰ ਲੋ।
ਉਹ ਸੀਸਾ ਤਾਂ ਤੂੰ ਚੱਕੀ ਫਿਰਦੀ ਐ, ਆਪੇ ਠੀਕ ਕਰ ਦੇ।
ਤੁਸੀਂ ਵੀ ਨਾ। ਅੱਛਾ ਐਂ ਕਰਿਓ।
ਹਾਂ।
ਸਾਰਾ ਸੌਦਾ ਪੱਤਾ ਤਾਂ ਪਿਆ ਵਾ।
ਅੱਛਾ।
ਤੁਸੀਂ ਨਾ ਲਾਡੋ ਵਾਸਤੇ ਕੋਈ ਖਿਡੌਣਾ ਲੈ ਆਈਓ। ਤੁਸੀਂ ਵੀ ਨਾ।
ਚੱਲ ਠੀਕ ਆ, ਚੱਲਦਾ ਮੈਂ। ਠੀਕ ਆ।
ਜਗੀਰਦਾਰ ਸਾਹਿਬ, ਅੱਜ ਤਾਂ ਲੇਬਰ ਦਾ ਖਰਚਾ ਵੀ ਗਲ ਪੈ ਗਿਆ, ਆਪਾਂ ਤਾਂ ਇੰਨੀ ਬਣਾ ਲਈ, ਇਹਦਾ ਵੀ ਕੋਈ ਜੁਗਾੜ ਕਰਨਾ ਪਊਗਾ ਆਪਾਂ ਨੂੰ।
ਕਰੋ ਕੁਛ, ਲਾਓ ਜੁਗਾੜ।
ਕਰਦੇ ਆ ਕੁਝ ਇਹਨਾਂ ਨੂੰ।
ਉਹ ਦੇਖੀ, ਬੜਾ ਸਾਹੋ ਸਾਹੀ ਹੋਇਆ।
ਖਬਰੇ ਸੀ ਜਗੀਰਦਾਰ ਸਾਹਿਬ, ਜਾਗਰ ਘਰੇ ਨਹੀਂ ਹੈਗਾ ਜੀ।
ਅੱਛਾ।
ਹਾਂਜੀ, ਸ਼ਹਿਰ ਗਿਆ, ਸ਼ਾਮ ਤੱਕ ਮੁੜੂਗਾ।
ਹੂੰ ਹੂੰ ਅੱਛਾ ਅੱਛਾ। ਆ ਵੀ ਮਨੀਮ
ਚੰਗਾ ਸੁੱਖੇ, ਤੂੰ ਮਾੜਾ ਧਿਆਨ ਰੱਖੀ, ਮੈਂ ਨਹਾ ਕੇ ਆਈ।
ਠੀਕ ਹੈ ਜੀ।
ਬਸ ਬਸ।
ਤੁਸੀਂ ਕਿਹੜਾ ਹੋ ਜੀ?
ਹੂੰ ਲਾਡੋ।
ਸੁੱਖੇ।
ਹਾਂਜੀ।
ਤੇਰਾ ਚਾਚਾ ਹਾਲੇ ਤੱਕ ਨਹੀਂ ਆਇਆ।
ਆਏ ਨੇ ਹਲੇ?
ਤੂੰ ਦੇਖ ਕੇ ਆਏਂਗਾ ਮਾੜਾ ਜਿਹਾ ਕਿੱਥੇ ਤੱਕ ਹੈ?
ਚਲ ਮੈਂ ਦੇਖਿਆ ਨਹੀਂ ਕੋਈ।
ਹਾਂ, ਮਾੜਾ ਦੇਖ ਕੇ ਆਈ।
ਦੇਖ ਆਉਣਾ।
ਜੇ ਉਹ ਨਹੀਂ ਆਇਆ ਤਾਂ ਅਸੀਂ ਆ ਗਏ।
ਜਗੀਰਦਾਰਾ, ਤੂੰ ਇੱਥੇ?
ਐਨੀ ਸੋਹਣੀ ਰੰਨ, ਖੇਤਾਂ 'ਚ ਮਕਾਨ, ਉਹ ਜਿਗਰਾ ਜੱਟ ਦਾ ਟੱਲੀ ਛੱਡ ਗਿਆ।
ਕੀ ਬਕਵਾਸ ਕਰਦਾ ਸੁੱਖਿਆ? ਤੂੰ ਕਹਿੰਦਾ ਕਿਉਂ ਨਹੀਂ ਇਹਨਾਂ ਨੂੰ ਕੁਛ?
ਜਗੀਰਦਾਰਾ।
ਸੁੱਖੇ, ਸੁੱਖੇ, ਤੂੰ ਵੀ ਇਹਨਾਂ ਨਾਲ ਰਲਿਆ ਹੋਇਆ?
ਚਾਚੀ, ਜਿਹਦੀ ਮੈਨੂੰ ਲੋੜ ਸੀ ਉਹ ਤਾਂ ਮੈਨੂੰ ਮਿਲ ਗਈ। ਉਹ ਦੇਖਦੇ ਕਿਉਂ, ਚੱਕ ਲਿਓ।
ਪਛਾਣਿਆ ਮੈਨੂੰ? ਅੱਜ ਵੀ ਯਾਦ ਹੈ ਤੇਰਾ ਉਹ ਥੱਪੜ?
ਸਰਦਾਰ ਜੀ, ਧਾਰ ਤਿੱਖੀ ਕਰਨੀ ਪਊਗੀ ਗੰਡਾਸੇ ਦੀ।
ਉਹ ਤੂੰ ਤਾਂ ਪਹਿਲਾਂ ਇਸ ਤੇ ਅਸੀਂ ਕਰਾਈ ਜੰਨਾ।
ਸਰਦਾਰ ਜੀ, ਦੇਖੋ ਮਾਲ ਕਿੰਨਾ ਸੋਹਣਾ ਰਿਹਾ।
ਫਿਰ ਚੰਗੀ ਤਰ੍ਹਾਂ ਹੀ ਦੇਖ ਲੈਨੇ ਆ।
ਚਲੋ ਸਰਦਾਰ ਜੀ ਫਿਰ।
ਦੇਖ ਓਏ ਮਲੀਮਾ, ਕਿੰਨੀ ਰੀਝ ਨਾਲ ਬਣਾਇਆ ਹੋਊਗਾ ਰੱਬ ਨੇ ਇਹਨੂੰ।
ਕੀ ਬਕਵਾਸ ਕਰਦਾ?
ਉਹ ਬਕਵਾਸ ਤਾਂ ਮੈਂ ਹਲੇ ਕੀਤੀ ਏ ਨਹੀਂ। ਇਹ ਥੱਪੜ ਤੈਨੂੰ ਬਹੁਤ ਮਹਿੰਗਾ ਪਊਗਾ ਕੁੱਤੀਏ।
ਚੱਲ।
ਚੱਲ ਬੈਠ ਕਰ ਚੱਲ।
ਆ ਜਾਓ ਸਰਦਾਰ ਜੀ, ਰੋਟੀ ਖਾ ਲਓ।
ਬਹਿ ਜਾ। ਐ ਭੱਖੀ ਜੀ ਫਿਰਦੀਆਂ ਅੱਜ।
ਕੁਛ ਨਹੀਂ, ਕਿਸੇ ਨੂੰ ਸਬਕ ਸਿਖਾ ਕੇ ਆਈ ਆ।
ਉਹ ਐਵੇਂ ਨਾ ਕਿਸੇ ਨਾਲ ਪੰਗੇ ਲਿਆ ਕਰ।
ਉਹ ਨਹੀਂ ਹੈਗਾ ਜਗੀਰਦਾਰ ਮਨੀਮ, ਕਿਸੇ ਨੂੰ ਨਾਲ ਲਈ ਫਿਰਦਾ ਸੀ।
ਹਾਂ। ਅੱਛਾ।
ਬਸ ਬਦਤਮੀਜ਼ੀ ਜੀ ਕਰਦਾ ਸੀ, ਸਿਖਾਤਾ ਸਬਕ ਜੱਟੀ ਨੇ,
ਕੀ ਕਰਤਾ?
ਥੱਪੜ ਮਾਰਿਆ।
ਉਹ ਤੂੰ ਵੀ ਇਹਨਾਂ ਲੋਕਾਂ ਨਾਲ ਪੰਗੇ ਲਿਆ ਕਰ, ਹੋਰ ਪੰਗਾ ਖੜਾ ਕਰੇਂਗੀ ਮੇਰੀ ਜਾਨ ਨੂੰ। ਆ ਫੜਾ ਰੋਟੀ ਉਰਾਂ। ਗਲਾਸ ਨਹੀਂ ਲੈ ਕੇ ਆਈ ਅੱਜ?
ਉਹ ਭੁੱਲ ਗਈ, ਹੁਣ ਤੁਸੀਂ ਡੋਲੂ ਨੂੰ ਹੀ ਮੂੰਹ ਲਾ ਲਓ।
ਤੇਰੇ ਵੀ ਬਸ ਇਹੀ ਕੰਮ ਰਹਿੰਦੇ ਨੇ ਰੋਜ਼। ਲੱਸੀ 'ਚ ਨੂਣ ਤਾਂ ਘੱਟ ਪਾ ਲਿਆ ਕਰ।
ਉਹ ਕਾਲੀ ਕਾਲੀ ਚ ਜ਼ਿਆਦਾ ਪੈ ਗਿਆ।
ਤੂੰ ਖਾਈ?
ਹਾਂ, ਮੈਂ ਤਾਂ
ਮੇਰੇ ਹੱਥੋਂ ਦਾ ਖਾ ਲੈ ਇੱਕ ਬੁਰਕੀ। ਐ ਨਹੀਂ, ਐ ਖਾ।
ਬੜੇ ਚਿਰਾਂ ਤੋਂ ਉਡੀਕ ਸੀ ਇਸ ਦਿਨ ਦੀ ਮੈਨੂੰ।
ਛੱਡ ਮੈਨੂੰ ਕੁੱਤਿਆ, ਛੱਡ, ਛੱਡ ਮੈਨੂੰ ਕੁੱਤਿਆ।
ਬੀਬਾ ਲਾ ਦੇ ਇਹਨੂੰ, ਬੀਬਾ ਖੁੱਲ ਗਈ ਸੰਗ।
ਲਾਡੋ, ਲਾਡੋ ਉੱਠ ਧੀਏ, ਧੀਏ ਉੱਠ ਲਾਡੋ, ਲਾਡੋ ਉੱਠ। ਹੇ ਰੱਬਾ, ਤੂੰ ਇਹ ਕੀ ਕੀਤਾ, ਕੀ ਕੀਤਾ ਮੇਰੀ ਕੁੜੀ ਨਾਲ? ਮੈਂ ਨਹੀਂ ਜੀਣਾ, ਮੈਂ ਨਹੀਂ ਜੀਣਾ, ਬਸ ਹੁਣ ਮੈਂ ਵੀ ਨਹੀਂ ਰਹਿ ਸਕਦੀ, ਮੈਂ ਨਹੀਂ ਜੀਣਾ ਹੁਣ, ਮੈਂ ਨਹੀਂ ਜੀ ਸਕਦੀ ਹੁਣ।
ਚਾਚੀ, ਚਾਚੀ,
ਕੁੱਤਿਆ,
ਚਾਚੀ, ਮੇਰਾ ਕੋਈ ਕਸੂਰ ਨਹੀਂ ਸੀ, ਮੇਰਾ ਕੋਈ ਕਸੂਰ ਨਹੀਂ ਸੀ।
ਮੈਂ ਵੀ ਹੁਣ ਜੀ ਕੇ ਕੀ ਕਰੂੰਗੀ? ਆ।
ਏ ਪ੍ਰੀਤਾ, ਪ੍ਰੀਤਾ, ਏ ਪ੍ਰੀਤਾ, ਪ੍ਰੀਤਾ, ਏ ਪ੍ਰੀਤਾ, ਇਹ ਕੀ ਹੋ ਗਿਆ? ਆ ਮੇਰੇ ਲਾਡਾ, ਲਾਡਾ, ਇਹ ਦੱਸ ਪ੍ਰੀਤ, ਇਹ ਇਹ ਬੋਲ ਕੁਝ।
ਆ ਗਿਆ,
ਆ ਗਿਆ ਮੈਂ, ਆ ਗਿਆ। ਆ ਦੱਸ, ਦੱਸ ਪ੍ਰੀਤ, ਦੱਸ।
ਜੇ ਜਿਹੜਾ ਘਰੇ ਘਰੇ ਦੁੱਧ ਪਿਆ ਕੇ ਸੱਪ ਪਾਲਿਆ ਸੀ, ਉਹਨੂੰ ਤਾਂ ਮੈਂ ਮਾਰਤਾ, ਪਰ ਜਗੀ ਜਗੀਰ ਦਾ।
ਇਹ ਜਗੀਰ ਦਾ ਕੌਣ ਵੀਰ? ਦੱਸ ਮੈਨੂੰ, ਉਹਨਾਂ ਦਾ ਨਾਂ ਦੱਸ, ਦੱਸ ਮੈਨੂੰ ਜਗੀਰ। ਮੇਰੀ ਲਾਡੋ ਮਰ ਗਈ। ਲਾਡੋ ਮਰ ਗਈ, ਲਾਡੋ ਮਰ ਗਈ।
ਆ ਵੀ ਮੁੰਡੇ, ਇਹ ਕੀ ਸਾਲਾ ਕਰਦੀ ਲਿਆ ਕੇ ਓਏ ਗਲਾਸੀਓ ਤਿੱਖੀ ਕਰੀ ਜਾਂਦਾ।
ਸਰਦਾਰ ਜੀ ਕਹੋ ਤਾਂ ਲੇਬਰ ਵਧਾ ਦਿੰਦੇ ਆ।
ਇੱਕ ਮਹੀਨੇ 'ਚ ਤਿਆਰ ਚਾਹੀਦੀ ਆ ਹਵੇਲੀ।
ਲੇਬਰ ਵਧਾਣਾ ਸਰਦਾਰ ਜੀ, ਕੰਪਲੀਟ ਹੋ ਜੂਗੀ।
ਹਾਂ, ਕੁੱਤਾ ਚਾਹੇ
ਜਗੀਰਦਾਰਾ, ਤੇਰੀ ਮੌਤ ਆ ਓਏ, ਤੂੰ ਹੀ ਮਾਰੇ ਸੀ ਨਾ ਮੇਰੇ ਪਰਿਵਾਰ ਨੂੰ, ਸਰਦਾ ਨਹੀਂ ਸਾਲਿਆ।
ਆਇਆ ਸੀ ਸਵਾ ਵੱਡਾ ਬੰਦਾ ਦਾ। ਉਹ ਮੁੰਡਿਓ, ਚੱਕੋ ਚੱਕੋ ਗੱਡੀ ਦੀ ਲਾਈਨ ਤੇ ਸੋਹੇ ਤੂੰ ਓਏ। ਚੱਕੋ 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 ਲਗਾ ਲੈ ਲਿਓ ਮੁੰਡਿਓ।
ਅਰੇ ਮਾਰ ਕੇ ਰੱਖੀ ਓਏ, ਨਾਲ ਤੇ ਪੰਪੇ ਨਾ ਚੱਲਦਾ ਜਿਉਂਦਾ ਵਜੇ।
ਆ ਕਿਹੜੇ ਨੇ ਵੀ ਕਿਸੇ ਨੂੰ ਮਾਰ ਰਹੇ ਨੇ ਲੱਗਦਾ।
ਉਹ ਗਾਲਾਂ ਦੇਖਦੇ ਕੀ ਹੋ? ਛੱਡੋ ਹੁਣ ਤੱਕ ਮਰ
ਆ ਗਿਆ ਓਏ, ਉਹ ਗੱਡੀ ਆ ਗਈ, ਗੱਡੀ ਆ ਗਈ।
ਕੌਣ ਹੋ ਤੁਸੀਂ?
ਪੁੱਤਰਾ, ਤੈਨੂੰ ਕੁਝ ਬੰਦੇ ਗੱਡੀ ਦੀ ਲਾਈਨ ਤੇ ਸੁੱਟ ਗਏ ਤੇ ਉੱਥੋਂ ਤੈਨੂੰ ਚੱਕ ਕੇ ਲਿਆ। ਬੈਠ ਪੁੱਤਰਾ, ਮੈਂ ਦੁੱਧ ਲੈ ਕੇ ਆਉਣਾ ਤੇਰੇ ਵਾਸਤੇ।
ਭਾਬੀ, ਮੈਂ ਜਾਗਰ।
ਜਾਗਰਾ, ਜਾਗਰਾ ਤੂੰ, ਜਾਗਰਾ ਕੀ ਹਾਲ ਬਣਾ ਲਿਆ ਤੈਂ?
ਭਾਬੀ, ਮੇਰੀ ਲਾਡੋ ਤੇ ਪ੍ਰੀਤ।
ਜਾਗਰਾ, ਤੂੰ ਕਿੱਥੇ ਚਲਿਆ ਗਿਆ ਸੀ? ਅਸੀਂ ਤੈਨੂੰ ਸਾਰੇ ਲੱਭ ਲਿਆ ਜਾਗਰਾ, ਕਿੱਥੇ ਚਲਿਆ ਗਿਆ ਸੀ ਤੂੰ? ਚੱਲ ਉੱਠ, ਚੱਲ ਘਰ ਚੱਲੀਏ, ਚੱਲ ਉੱਠ, ਘਰ ਚੱਲੀਏ, ਉੱਠ। ਆਏ ਮੇਰੇ ਵੀਰੇ, ਕੀ ਭਾਣਾ ਵਰਤ ਗਿਆ ਤੇਰੇ ਨਾਲ।
ਭਾਬੀ, ਤੂੰ ਚੱਲ, ਮੈਂ ਆਉਣਾ।
ਨਹੀਂ ਜਾਗਰਾ, ਤੂੰ ਵੀ ਮੇਰੇ ਨਾਲ ਚੱਲ ਘਰ।
ਨਹੀਂ ਭਾਬੀ, ਹਜੇ ਬਹੁਤ ਹਿਸਾਬ ਕਰਨੇ ਬਾਕੀ ਨੇ, ਤੂੰ ਚੱਲ, ਮੈਂ ਆਉਣਾ।
ਆਪਣਾ ਖਿਆਲ ਰੱਖੀ ਮੇਰੇ ਵੀਰ।
ਚੱਲ ਭਾਬੀ, ਤੂੰ ਚੱਲ। ਲਾਡੋ, ਆਇਆ ਪੁੱਤ, ਮੈਂ ਤੇਰੇ ਪਾਪੀਆਂ ਨੂੰ ਸਜ਼ਾ ਦੇ ਕੇ ਆਇਆ। ਆਇਆ ਲਾਡੋ, ਮੈਂ ਆਇਆ। ਜਗੀਰਦਾਰਾ।
ਦੇਖਣਾ ਨਾ ਭੁੱਲਣਾ ਜੀ ਭਾਗ ਨੰਬਰ ਚਾਰ ਅਗਲੇ ਐਤਵਾਰ।